ਦੋਸਤੋ, ਅਨੀਤਾ ਸ਼ਬਦੀਸ਼ ਇੱਕ ਅਜਿਹਾ ਨਾਂ ਜਿਨ੍ਹਾਂ ਨੇ theatre ਦੇ ਖੇਤਰ ਦੇ ਵਿੱਚ ਤੇ ਸਾਹਿਤਕ ਖੇਤਰ ਦੇ ਵਿੱਚ ਦੁਨੀਆ ਭਰ ਦੇ ਵਿੱਚ ਇੱਕ ਵਿਲੱਖਣ ਪਹਿਚਾਣ ਬਣਾਈ। ਅਨੀਤਾ ਜੋ ਕਿ theatre ਨੂੰ ਪ੍ਰਣਾਈ ਹੋਈ ਹੈ ਤੇ ਸ਼ਬਦੀਸ਼ ਜੋ ਕਿ ਸਾਹਿਤਕ ਖੇਤਰ ਨੂੰ ਪ੍ਰਣਾਇਆ ਹੋਇਆ ਹੈ। ਅੱਜ ਤੋਂ ਪੱਚੀ ਸਾਲ ਪਹਿਲਾਂ ਉਹਨਾਂ ਨੇ ਸੁਚੇਤਕ ਮੰਚ ਨਾਂ ਦਿਆ ਇੱਕ ਸੰਸਥਾ ਬਣਾਈ ਤੇ ਉਸ ਦੇ ਵਿੱਚ ਆ ਕੇ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ, ਵਿਸ਼ੇਸ਼ ਤੌਰ ਤੇ ਰੰਗਮੰਚ ਲਈ। ਪੱਚੀ ਸਾਲ ਪੂਰੇ ਹੋਣ ਤੇ ਉਹਨਾਂ ਨੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ, ਸੁਚੇਤਕ ਮੰਚ ਦੀ ਸਿਲਵਰ ਜੁਬਲੀ। ਇਸ ਮੌਕੇ ਤੇ ਬਹੁਤ ਸਾਰੀਆਂ theatre ਨਾਲ ਸੰਬੰਧਿਤ ਸ਼ਖਸੀਅਤਾਂ ਪਹੁੰਚੀਆਂ। ਉਹਨਾਂ ਨੇ ਆਪਣੇ ਵੱਲੋਂ ਸਾਰਿਆਂ ਨੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ। theatre ਦੀ ਗੱਲ ਹੋਈ, theatre ਦੀਆਂ ਸੰਭਾਵਨਾਵਾਂ ਬਾਰੇ ਗੱਲ ਹੋਈ, theatre ਦੀਆਂ ਜੋ ਹੁਣ ਤੱਕ ਸਮੱਸਿਆਵਾਂ ਉਹਨਾਂ ਬਾਰੇ ਗੱਲ ਹੋਈ ਤੇ ਇਸ ਦੇ ਨਾਲ ਨਾਲ ਉਸ ਸ਼ਖਸੀਅਤ ਨੂੰ ਜਿਸ ਦਾ ਕਿ theatre ਦੇ ਖੇਤਰ 'ਚ ਵੱਡਾ ਨਾਮ, ਮੇਰੀ ਮੁਰਾਦ ਹੈ ਭਾਜੀ ਗੁਰਸ਼ਰਨ ਸਿੰਘ, ਜਿਨ੍ਹਾਂ ਤੋਂ ਪ੍ਰੇਰਿਤ ਹੋ ਕੇ ਅਨੀਤਾ ਨੇ ਇਸ ਖੇਤਰ ਦੇ ਵਿੱਚ ਆਪਣਾ ਪੈਰ ਰੱਖਿਆ, ਉਹਨਾਂ ਨੂੰ ਯਾਦ ਕਰਦਿਆਂ ਸਾਰਿਆਂ ਨੇ ਅਨੀਤਾ ਨੂੰ ਵਧਾਈ ਦਿੱਤੀ ਕਿ ਉਹਨਾਂ ਨੇ theatre ਦੇ ਖੇਤਰ ਦੇ ਵਿੱਚ ਆ ਕੇ ਉਸ ਤੋਂ ਬਾਅਦ ਫਿਲਮਾਂ ਦੇ ਖੇਤਰ ਦੇ ਵਿੱਚ ਤੇ ਸ਼ਬਦੀਸ਼ ਨੇ ਵੀ ਸਾਹਿਤਕ ਖੇਤਰ ਤੋਂ ਰੰਗਮੰਚ ਦੇ ਖੇਤਰ ਦੇ ਵਿੱਚ ਆ ਕੇ ਆਪਣੀ ਵਿਲੱਖਣ ਪਹਿਚਾਣ ਬਣਾਈ ਹੈ। ਆਓ ਦੇਖਦੇ ਹਾਂ ਸੁਚੇਤਕ ਮੰਚ ਦੇ ਸਿਲਵਰ ਜੁਬਲੀ ਸਮਾਗਮ ਦੀਆਂ ਕੁਝ ਝਲਕੀਆਂ।
ਕਦੇ ਅੰਬਰ ਕਲਾਵੇ ਵਿੱਚ, ਕਦੇ ਬਸ ਕਿਣਕੇ ਮਾਤਰ ਹਾਂ। ਤੂੰ ਕਾਲੀ ਰਾਤ ਦਾ ਸੂਰਜ, ਮੈਂ ਧੁੰਦਲੀ ਲੋਅ ਦੀ ਕਾਤਰ ਹਾਂ। ਜੀਣ ਦੀ ਆਰਜ਼ੂ ਕੁਰਬਾਨ ਕਰਕੇ ਜੀ ਨਹੀਂ ਹੁੰਦਾ, ਜੋ ਖੁਆਬਾਂ ਦੇ ਖੰਭ ਦੇਵੇ, ਜਿਉਂਦੀ ਰੰਗ ਮੰਚ ਖਾਤਰ ਹਾਂ, ਜਿਉਂਦੀ ਰੰਗ ਮੰਚ।
ਵਾਹ, ਬਹੁਤ ਖੂਬ ਵਿਨੋਦ। ਬਸ ਇਸੇ ਤਰ੍ਹਾਂ theatre ਨੂੰ ਸਮਰਪਿਤ ਹੋਣਾ। ਸਕ੍ਰਿਪਟ ਤੋਂ ਅੰਦਰ ਉਤਰ ਜਾਵੇ ਤੇ ਕਿਰਦਾਰ ਐਸਾ ਬਾਹਰ ਨਿਕਲੇ ਕਿ ਦੇਖਣ ਵਾਲੇ ਦਰਸ਼ਕ ਦੰਗ ਰਹਿ ਜਾਣ। ਨਾਟਕ ਨੂੰ ਬਾਰ-ਬਾਰ ਪੜ੍ਹਨਾ, ਕਿਰਦਾਰ ਦਾ ਬਿੰਬ ਮਨ ਮਸਤਕ ਵਿੱਚ ਘੁਲ ਜਾਵੇ, ਕਿਰਦਾਰ ਕਾਇਆ ਸਮਾ ਜਾਵੇ ਤੇ ਚੁਟਕੀ ਮਾਰਦੇ ਬਾਹਰ ਨਿਕਲ ਆਵੇ। ਇਹੀ ਹੁੰਦਾ ਹੈ ਅਭਿਨੈ ਕਲਾ ਦਾ ਸਿਖਰ, ਤੇ ਤੂੰ ਵਿਨੋਦ ਇਹ ਸਿਖਰ ਛੂਹਣਾ ਹੈ।
ਮੈਂ ਪੂਰੀ ਕੋਸ਼ਿਸ਼ ਕਰਾਂਗੀ ਮਾਸਟਰ ਮੋਸ਼ੇ। ਮੇਰੀ ਵੀ ਇੱਛਾ ਹੈ ਕਿ ਮੈਂ ਕਸ਼ੇਤਰ ਮਣੀ ਵਰਗੀ ਅਭਿਨੇਤਰੀ ਬਣਾਂ। ਅੰਤਾਂ ਦੀ ਸੁਭਾਵਕ ਅਦਾਕਾਰੀ ਕਰਦੀ ਸੀ ਉਹ, ਇਸ ਕਦਰ ਸੁਭਾਵਕ ਕਿ ਲੋਕ ਵੇਖ ਕੇ ਹੈਰਾਨ ਰਹਿ ਜਾਂਦੇ ਸੀ। ਸੋਚਦੀ ਹਾਂ ਮੈਂ ਕਦੇ ਉਸ ਪਾਏ ਦੀ ਅਭਿਨੇਤਰੀ ਬਣ ਸਕਾਂਗੀ?
ਕਿਉਂ ਨਹੀਂ ਬਣ ਸਕੇਗੀ, ਤੂੰ ਲਾਜ਼ਮੀ ਬਣੇਗੀ। ਮੇਰੇ ਰੰਗਕਰਮੀ ਗੁਰੂ ਜੀ ਕਹਿੰਦੇ ਹੁੰਦੇ ਸੀ, बीस साल लगते हैं कलाकार बनते बनते। फिर आप ही कह उठते, मैं सालों की नहीं मेहनत की बात कर रहा हूं। ਤੂੰ ਹੀ ਸਾਲਾਂ ਦੇ ਫਰਕ ਮੇਟ ਸਕਦੀ ਕਸ਼ੇਤਰ ਮਣੀ ਵਾਂਗ। ਭਾਈ ਕਮਾਲ ਦੀ ਅਦਾਕਾਰਾ ਸੀ। ਉਸ ਦੀ ਅਦਾਕਾਰੀ ਵੇਖ ਕੇ ਤਾਂ ਲਾਰਡ ਟਾਮਸਨ ਸਾਹਿਬ ਵੀ ਕਹਿ ਉੱਠਦੇ ਸੀ, ਵੈਲ, ऐसी अभिनेत्री तो हमारे पूरे ब्रिटेन में भी नहीं है।
ਫਰੰਗੀਆਂ ਦੇ ਹਰ ਬੋਲ ਦੇ ਦੀਵਾਨੇ ਹੋ ਬਾਬੂ, ਫਿਰ ਵੀ ਨੌਕਰੀ ਛੱਡ ਰਹੇ ਹੋ। ਸੋਚ ਲਓ, ਬੰਨੀ ਬਣਾਈ ਤਨਖਾਹ ਮਿਲਦੀ ਹੈ, ਮੀਂਹ ਆਵੇ ਹਨੇਰੀ ਆਵੇ ਕੋਈ ਫਰਕ ਨਹੀਂ ਪੈਂਦਾ।
ਮੈਂ ਹਜੇ ਤਾਂ ਸੋਚ ਕੇ ਦੱਸਣ ਲਈ ਕਿਹਾ ਤੇ ਬਸ ਉਸੇ ਪਲ ਤੋਂ ਸੋਚ ਹੀ ਰਿਹਾ।
ਜਿਹੜੇ ਲੋਕ ਜ਼ਿਆਦਾ ਸੋਚਦੇ ਨੇ ਨਾ, ਉਹ ਕਰ ਕਰਾ ਕੁਝ ਨਹੀਂ ਸਕਦੇ। ਖਬਰੇ ਇਹਨਾਂ ਲੋਕਾਂ ਦੇ ਆਸਰੇ ਹੀ ਆ ਫਰੰਗੀ ਆਪਣਾ ਰਾਜ ਪੱਕੇ ਪੈਰੀ ਕਰੀ ਜਾ ਰਹੇ ਨੇ। ਜੁੱਤੀ ਗੰਢਾਉਣ 'ਚ ਲੱਗੇ ਲੋਕ ਕਦੇ ਵੀ ਸਫ਼ਰ ਨਹੀਂ ਮੁਕਾ ਸਕਦੇ। ਲੰਬੇ ਸਫ਼ਰ ਤੇ ਜਾਣ ਲਈ ਨਵੀਂ ਜੁੱਤੀ ਖਰੀਦਣੀ ਹੀ ਪੈਂਦੀ ਹੈ।
ਅੱਛਾ, ਤੇ ਜੇ ਉਹ ਨਵੀਂ ਜੁੱਤੀ ਵੀ ਪੈਰਾਂ ਨੂੰ ਲੱਗਣ ਲੱਗ ਪਵੇ, ਤੁਰ ਤਾਂ ਫਿਰ ਵੀ ਨਹੀਂ ਹੁੰਦਾ ਬੰਦੇ ਤੋਂ।
ਤਾਂ ਫਿਰ ਨੰਗੇ ਪੈਰੀ ਸਫ਼ਰ ਕਰਨ ਬਾਬਤ ਕਿਉਂ ਨਹੀਂ ਸੋਚਦੇ ਬਾਬੂ?
ਵਾਹ, ਬਹੁਤ ਅੱਛਾ ਡਾਇਲੋਗ, ਕਿਸੇ ਨਾਟਕ 'ਚ ਇਸਤੇਮਾਲ ਕਰਾਂਗੇ। ਖੈਰ, ਅੱਜ ਲਈ ਇੰਨਾ ਹੀ ਕਾਫੀ, ਮੈਂ ਚੱਲਦਾ।
ਨਾਟਕ ਵਿੱਚ?
ਤਾਪ ਚੰਦ ਜੌਹਰੀ ਦਾ theatre ਖੂਬ ਚੱਲ ਰਿਹਾ ਅੱਜ ਕੱਲ੍ਹ।
ਹਾਂ, ਉਹ ਤਾਂ ਚੱਲ ਹੀ ਰਿਹਾ।
ਵਪਾਰੀ ਜੋ ਹੋਇਆ
ਗਰੀਸ਼ ਬਾਬੂ ਵੀ ਫੁੱਲ ਟਾਈਮ ਥੀਏਟਰਿਸਟ ਹੋ ਗਏ ਨੇ। ਉਹਨਾਂ ਨੇ ਗੋਰੀ ਸਰਕਾਰ ਦੀ ਨੌਕਰੀ ਵੀ ਛੱਡ ਦਿੱਤੀ ਹੈ।
ਹੈ, ਸਾਲਾ ਬੇਵਕੂਫ, ਗੋਰੇ ਸਾਹਿਬ ਦੀ ਪੱਕੀ ਨੌਕਰੀ ਛੱਡਤੀ।
ਹਾਂ
ਤੇ theatre ਵਾਲੇ ਵੀ ਹੁੰਦੇ ਹੀ ਬੇਵਕੂਫ।
ਹਾਂ, ਅਕਲਾਂ ਵਾਲੇ ਨੌਕਰੀਆਂ ਕਰਦੇ ਨੇ ਜਾਂ ਫਿਰ ਰੰਗਕਰਮੀ ਹੋਣ ਦੀ ਡਰਾਮੇਬਾਜ਼ੀ। ਤੁਹਾਨੂੰ ਪਤਾ ਹੈ, ਗਰੀਸ਼ ਬਾਬੂ ਆਖਦੇ ਨੇ ਕਿ ਤੇਰੇ ਦੋ ਦੋ ਮਾਲਕ ਨੇ।
ਦੋ ਦੋ ਮਾਲਕ?
ਹਾਂ, ਇੱਕ ਤੁਸੀਂ ਤੇ ਦੂਜਾ ਦੂਜਾ theatre, ਹੋਰ ਕੌਣ?
ਤੇ ਦੂਜਾ ਕੌਣ? ਦੂਜਾ ਕੌਣ? theatre?
ਹਾਂ।
ਅੱਜ ਪਹਿਲੀ ਵਾਰ ਇਸ theatre ਸ਼ਬਦ ਨੇ ਰਾਹਤ ਦਿੱਤੀ ਹੈ।
ਸੱਚ ਦੱਸਾਂ ਬਾਬੂ, ਕਦੇ ਕਦੇ ਮੇਰਾ ਜੀ ਕਰਦਾ ਕਿ ਮੈਂ ਸਭ ਕੁਝ ਛੱਡ ਛਡਾ ਕੇ ਪੂਰੀ।
ਕਿਉਂ ਜਲੇ ਤੇ ਨਮਕ ਛਿੜਕਦੀ ਆਂ ਵਿਨੋਦ?
ਤੁਸੀਂ ਨਹੀਂ ਸਮਝ ਸਕਦੇ ਬਾਬੂ, ਮਾਂ ਸਮਝਦੀ ਹੈ ਇੱਕ ਹੱਦ ਤੱਕ, ਨਾਨੀ ਤਾਂ ਚਿੜਦੀ ਹੈ।
ਬੁੱਢੀ ਵੇਸਵਾ ਕੋਲ ਚਿੜਨ ਤੋਂ ਸਿਵਾ ਹੋਰ ਹੁੰਦਾ ਵੀ ਕੀ ਹੈ?
ਵੇਸਵਾ ਕਦੇ ਵੀ ਬੁੱਢੀ ਨਹੀਂ ਹੁੰਦੀ।
ਕਿਉਂ, ਉਮਰ ਨੂੰ ਬੰਨ ਮਾਰ ਲੈਂਦੀ?
ਨਹੀਂ, ਰਾਜਾ ਬਾਬੂ ਛੱਡ ਕੇ ਤੁਰ ਜਾਂਦੇ। ਡਰੇ ਹੋਏ ਲੋਕ ਭਵਿੱਖ ਦੀ ਚਿੰਤਾ ਬਹੁਤ ਕਰਦੇ ਨੇ ਬਾਬੂ।
ਡਰ ਨਾ ਵਿਨੋਦ, ਮੈਂ ਹਾਂ ਨਾ।
ਨਰਕ ਤੋਂ ਮੁਕਤੀ ਲਈ ਨਰਕਵਾਸੀ ਹੋਣ ਦਾ ਸੱਚ ਮੰਨਣਾ ਪੈਂਦਾ ਹੈ ਬਾਬੂ, ਤਾਂ ਹੀ ਤਾਂ ਖੁੱਲਦੇ ਨੇ ਸਵਰਗਾਂ ਦੇ ਭੀੜੇ ਬੂਹੇ। ਮੇਰੇ ਸਵਰਗ ਦੇ ਜਿੰਦੇ ਕੁੰਡੇ ਦੀ ਚਾਬੀ ਤਾਂ ਹੁਣ ਤੁਹਾਡੇ ਹੱਥ ਹੈ। ਕਿੰਨਾ ਵੀ ਪਿਆਰ ਦੇਵਾਂ, ਕਿੰਨਾ ਵੀ ਪਿਆਰ ਲਵਾਂ, ਰਹਾਂਗੀ ਤਾਂ ਇੱਕ ਰਖੇਲ ਹੀ ਨਾ।
ਅਬ ਵਿਨੋਦ, ਵਿਨੋਦ ਜੀ ਕਰਦਾ ਹੈ ਇੱਥੇ ਇਸ ਕਾਸ਼ੀ ਵਿੱਚ ਹੀ ਵਸ ਜਾਈਏ।
ਭਰੀ ਜਵਾਨੀ ਦੇ ਵਿੱਚ ਕਾਸ਼ੀ ਵਾਸ।
ਦੁਨੀਆ 'ਚ ਜਵਾਨੀ ਹੁੰਦੀ ਕਿੰਨੇ ਕੁ ਦਿਨ ਹੈ?
ਇਹ ਗੰਗਾ ਦੇ ਘਾਟ ਦਾ ਤਿਲਿਸਮ ਹੈ ਜਾਂ ਮਨ ਦੀਆਂ ਸੱਚੀਆਂ ਸੋਚਾਂ?
ਤੈਨੂੰ ਕੀ ਲੱਗਦਾ?
ਸੁਪਨਾ। ਜੇ ਸੁਪਨਾ ਹੀ ਹੁੰਦੀ ਜ਼ਿੰਦਗੀ ਤਾਂ ਮੈਂ ਵੀ ਜੀ ਲੈਂਦੀ ਸੱਚਾਈ ਜਾਣ ਕੇ। ਪਰ ਕੀ ਕਰੀਏ ਬਾਬੂ, ਕਿਸੇ ਸੁਪਨੇ ਦੇ ਜੰਗਲ ਵਿੱਚ ਗਵਾਚਣਾ ਸਾਡੀ ਕਿਸਮਤ ਵਿੱਚ ਨਹੀਂ ਹੈ।
ਤੈਨੂੰ ਕੀ ਫਰਕ ਪੈਂਦਾ ਹੈ? ਤੇਰਾ ਅਸਲ ਪਿਆਰ ਤਾਂ theatre ਹੈ।
ਇਸ ਘਾਟ ਤੇ ਸਿਰਫ ਤੇਰੀ ਆ ਬਾਬੂ। ਉਹ ਦੇਖ, ਉਹ ਦੇਖ ਸਾਹਮਣੇ ਮੰਦਿਰ, ਦੋ ਛੋਟੇ ਛੋਟੇ ਦੁਲਹਾ ਦੁਲਹਨ। ਕਦੇ ਮੇਰੀ ਵੀ ਸ਼ਾਦੀ ਹੋਈ ਸੀ ਬਾਲ ਉਮਰੇ। ਧੁੰਦਲੀ ਜਿਹੀ ਯਾਦ ਹੈ, ਜਿਵੇਂ ਜਿਵੇਂ ਪਿਛਲੇ ਜਨਮ ਦੀ ਗੱਲ ਹੋਵੇ।
ਤੇਰਾ ਹੁਣ ਜੀ ਨਹੀਂ ਕਰਦਾ ਤੇਰਾ ਵਿਆਹ ਹੋਵੇ?
ਕੌਣ ਲੜਕੀ ਹੈ ਬਾਬੂ ਜਿਹਦਾ ਵਿਆਹ ਕਰਾਉਣ ਨੂੰ ਜੀ ਨਾ ਕਰੇ? ਪਰ ਅਸੀਂ ਹਵਾ ਚ ਉੱਡਣ ਦੇ ਸੁਪਨੇ ਨਹੀਂ ਲੈ ਸਕਦੀਆਂ। ਜੇ ਭਰਮ ਪਾਲ ਵੀ ਲਈਏ ਤਾਂ ਤਨ ਤੋਂ ਵੱਧ ਝਰੀਟਾਂ ਮਨ ਤੇ ਪੈਂਦੀਆਂ ਨੇ। ਧੁਰ ਅੰਦਰ ਸੁੱਤੀ ਪੀੜਾ ਜਾਗ ਉੱਠਦੀ ਹੈ।
ਤੈਨੂੰ ਵੀ ਪੀੜਾਂ ਦਾ ਅਹਿਸਾਸ ਹੁੰਦਾ ਹੈ ਵਿਨੋਦਨੀ?
ਮਨ ਉਹੀ, ਸ਼ੀਸ਼ਾ ਉਹੀ, ਤਸਵੀਰ ਕਿਵੇਂ ਕੋਈ ਹੋਰ ਬਣੇ। ਬੰਨੇ ਖੰਭ ਪਰਵਾਜ਼ ਨਹੀਂ ਭਰਦੇ ਜੇ ਮਨ ਦਾ ਮਹਿਰਮ ਚੋਰ ਬਣੇ।
ਕੀ ਗੱਲ ਮੇਰੀ ਜਾਨ, theatre ਦੇ ਖਿਆਲਾਂ 'ਚ ਗਵਾਚ ਗਈ ਐ?
ਚੰਗਾ ਹੈ theatre ਵਿੱਚ ਗਵਾਚ ਜਾਵਾਂ, ਜ਼ਿੰਦਗੀ ਦੇ ਸੁਪਨੇ 'ਚ ਗਵਾਚਣ ਦਾ ਕੀ ਫਾਇਦਾ ਬਾਬੂ?
ਉਹ ਤੁਸੀਂ ਤਾਂ ਪਹਿਲਾਂ ਹੀ ਨਹੀਂ ਮਾਣ ਹੁੰਦੀਆਂ ਗੱਲਾਂ 'ਚ, ਵਿੱਚੋਂ ਆਹ theatre ਆ ਗਿਆ ਹੁਣ।
ਵਾਪਸ ਚੱਲੀਏ ਬਾਬੂ? ਪੰਦਰਾਂ ਦਿਨਾਂ ਲਈ ਆਏ ਸੀ, ਮਹੀਨਾ ਹੋਣ ਜਾ ਰਿਹਾ।
ਹੋਣ ਦੇ, ਤੂੰ ਪੂਰੀ ਤਰ੍ਹਾਂ ਠੀਕ ਵੀ ਤਾਂ ਨਹੀਂ ਹੋਈ ਹਲੇ।
ਮੈਂ ਠੀਕ ਹੋਣ ਵੀ ਨਹੀਂ ਲੱਗੀ ਬਾਬੂ।
ਉਹ ਤੂੰ ਪ੍ਰਤਾਪ ਚੰਦ ਦੀ ਚਿੰਤਾ ਨਾ ਕਰ, ਤੈਨੂੰ ਹਟਾ ਕੇ ਉਹਦਾ theatre ਚਾਰ ਦਿਨ ਨਹੀਂ ਚੱਲਣਾ।
ਚੱਲੇਗਾ ਬਾਬੂ, ਖੂਬ ਚੱਲੇਗਾ। ਮੇਰੇ ਮਰਨ ਤੋਂ ਬਾਅਦ ਵੀ ਚੱਲੇਗਾ। ਕੋਈ ਹੋਰ ਵਿਨੋਦਨੀ ਆ ਜਾਏਗੀ ਤੇ ਛਾ ਜਾਏਗੀ ਇਸ ਰੰਗਮੰਚ ਦੀ ਦੁਨੀਆ ਦੇ ਉੱਤੇ। ਤੇਰਾ ਵੀ ਕੀ ਪਤਾ ਹੈ ਬਾਬੂ, ਮੇਰੇ ਮਰਦੇ ਹੀ ਕਿਸੇ ਹੋਰ ਵਿਨੋਦਨੀ ਨੂੰ ਲਿਆ ਕੇ ਕਹੇ ਕਿ ਜੀ ਕਰਦਾ ਇੱਥੇ ਕਾਸ਼ੀ ਵਿੱਚ ਹੀ ਵਸ ਜਾਈਏ।
ਕੀ ਬਕਵਾਸ ਕਰਦੀ ਹੈ ਵਿਨੋਦ? ਮੈਨੂੰ ਗੰਗਾ ਮਾਈ ਦੀ ਕਸਮ, ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦਾ ਤੇ ਨਾ ਹੀ ਕਦੇ ਵਿਆਹ ਕਰਾਵਾਂਗਾ।
ਸੋਚ ਲੈ ਬਾਬੂ, ਗੰਗਾ ਮਾਂ ਦੀ ਕਸਮ ਖਾ ਰਿਹਾ ਹੈ, ਜੇ ਤੋੜਨੀ ਪਈ ਤਾਂ ਬਹੁਤ ਸਤਾਏਗੀ ਇਹ ਕਸਮ।
ਸੋਚ ਲਿਆ ਵਿਨੋਦ, ਮੈਂ ਕਦੇ ਵਿਆਹ ਨਹੀਂ ਕਰਾਵਾਂਗਾ, ਕਦੇ।
ਕਥਾ ਹੈ ਬੰਗਾਲ ਦੇ ਰੰਗਮੰਚ ਦੀ ਮਹਾਰਾਣੀ ਦੀ, ਕਥਾ ਹੈ ਬੰਗਾਲ ਦੇ ਰੰਗਮੰਚ ਦੀ ਮਹਾਰਾਣੀ ਦੀ।
ਨਿਰਮਲ ਨਦੀ ਦੇ ਨੀਰ ਦੀ, ਸਾਗਰ ਦੇ ਖਾਰੇ ਪਾਣੀ ਦੀ।
ਇਸ ਪੱਚੀ ਸਾਲਾ ਜਸ਼ਨ ਵਿੱਚ ਸ਼ਾਮਲ ਹੋਣ ਲਈ ਆਇਆ ਸੀ। ਸ਼ਬਦੀਸ਼ ਹੋਰਾਂ ਨਾਲ ਦੋਸਤੀ ਪਹਿਲੀ ਮਈ ਉੱਨੀ ਸੌ ਤਰਾਨਵੇਂ ਦੀ ਹੈ।
ਤੇ ਉਦੋਂ ਥੋੜੇ ਸਮੇਂ ਬਾਅਦ ਹੀ ਅਨੀਤਾ ਹੋਰਾਂ ਨਾਲ ਦੋਸਤੀ ਸੀ, ਪਰ ਫਿਰ ਜਦੋਂ ਇਹ ਦੋਵੇਂ ਉਸ ਬੰਧਨ ਵਿੱਚ ਬੰਧ ਗਏ ਤੇ ਇਹ ਜਲੰਧਰੋਂ ਚੰਡੀਗੜ੍ਹ ਆ ਗਿਆ ਤੇ ਸਾਨੂੰ ਡਰ ਲੱਗਣ ਲੱਗ ਪਿਆ ਵੀ ਇਹ ਹੁਣ ਸਾਡੇ ਕੰਮ ਦਾ ਨਹੀਂ ਰਿਹਾ। ਫਿਰ ਹੌਲੀ ਹੌਲੀ ਇਹ ਨਾਟਕ ਲਿਖਣ ਦੇ ਰਾਹੇ ਪੈ ਗਿਆ ਤੇ ਸਾਨੂੰ ਲੱਗਿਆ ਵੀ ਸਾਡਾ ਕਵੀ ਵੀ ਗਿਆ। ਪਰ ਸ਼ਬਦੀਸ਼ ਨੇ ਇਸ ਸਫ਼ਰ ਦੇ ਵਿੱਚ ਬਹੁਤ ਬਿਹਤਰੀਨ ਨਾਟਕ ਲਿਖੇ ਔਰ suchetakrangmanch ਨੇ ਉਹ ਨਾਟਕ ਖੋਲ੍ਹੇ।
रंगमंच आज भी उनका पहला प्यार है, हमेशा प्यार है और रहेगा, इसमें कोई दो राय नहीं है। रंगमंच से उनका जो जुड़ाव है वो बेहतरीन है। वो हर मुकाम पर जब भी जा कहीं पहुंचती है तो रंगमंच को ही प्रणाम करती है। और उनके हौसले के बारे में जो मैं उनसे मिलता हूं जब कभी, तो उन्हीं के भाव को मैं अपनी लाइनों में पिरो करके अपनी वाणी को विराम दूंगा।
ਜਦੋਂ ਇਹਨਾਂ ਦੇ ਨਾਟਕ ਦੇਖੇ, ਜਦੋਂ ਨਟੀ ਵਿਨੋਦਨੀ ਨਾਟਕ ਵੇਖਿਆ ਤੇ ਇੰਜ ਲੱਗਿਆ ਕਿ ਉਹ ਬੰਗਾਲ ਦੀ ਨਟੀ ਵਿਨੋਦਨੀ ਉੱਥੋਂ ਤੱਕ ਪਹੁੰਚਣ ਵਾਸਤੇ ਸਾਡੀ anitashabdeesh ਹੈ। ਵਾਕਈ ਇਹਨਾਂ ਦੀ ਮਿਹਨਤ, ਇਹਨਾਂ ਦੀ ਐਕਟਿੰਗ ਦੇਖ ਕੇ ਬਹੁਤ ਪ੍ਰਭਾਵਿਤ ਹੋਇਆ ਸੀ। ਉਸ ਤੋਂ ਬਾਅਦ ਪਤਾ ਲੱਗਿਆ ਕਿ ਇਹਨਾਂ ਨੇ ਇੱਕ ਜਿਹੜਾ ਗਰੁੱਪ ਬਣਾਇਆ, ਇੱਕ ਟ੍ਰੇਨਿੰਗ ਸਕੂਲ ਵੀ ਖੋਲ੍ਹਿਆ ਹੋਇਆ ਔਰ ਉੱਥੋਂ ਇੱਕ ਪਨੀਰੀ ਜਿਹੜੀ ਹੈ ਉਹ ਤਿਆਰ ਹੁੰਦੀ ਹੈ ਤੇ ਉਹ ਫਿਲਮਾਂ ਤੇ ਟੈਲੀਵਿਜ਼ਨ ਦੇ ਉੱਤੇ ਪਹੁੰਚਦੀ ਹੈ। ਇਹ ਇੱਕ ਲਗਨ, ਇੱਕ ਮਿਹਨਤ, ਉਹਦਾ ਹੀ ਇੱਕ ਨਤੀਜਾ ਹੈ ਕਿ ਅਕਸਰ ਇਹ ਸੁਣਦੇ ਹੁੰਦੇ ਸੀਗੇ ਕਿ ਕਿਸੇ ਵੀ ਕਾਮਯਾਬ ਮਰਦ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ, ਪਰ ਇਹ ਸਿੱਧ ਹੋ ਰਿਹਾ ਹੈ ਕਿ ਕਾਮਯਾਬ ਔਰਤ ਦੇ ਪਿੱਛੇ ਇੱਕ ਮਰਦ ਦਾ ਹੱਥ ਹੈ। ਸ਼ਬਦੀਸ਼ ਜੀ।
ਉਸ ਵੇਲੇ ਦੀਆਂ ਕਵੀਆਂ ਦੀਆਂ ਜਿੰਨੀਆਂ ਕਵਿਤਾਵਾਂ ਸੀ, ਉਹਨਾਂ ਦੀਆਂ ਕਵਿਤਾਵਾਂ ਨੂੰ ਜੋੜ ਕੇ ਪਵਨ ਨੇ ਇੱਕ ਸਕ੍ਰਿਪਟ ਤਿਆਰ ਕੀਤੀ ਸੀ ਤੇ ਮੈਂ ਉਹਦਾ ਪਹਿਲਾ ਮੰਚਨ ਲੁਧਿਆਣੇ 'ਚ ਦੇਖਿਆ ਸੀ। ਉਸ ਤੋਂ ਬਾਅਦ ਚਮਕੌਰ ਸਾਹਿਬ ਟੀਮ ਬਣੀ, ਚੇਤਨਾ ਕਲਾ ਮੰਚ।
ਅਨੀਤਾ ਜਿੰਨਾ ਕੁ ਕੰਮ ਕਰਦੀ ਹੈ ਔਰ ਜਦੋਂ ਅਨੀਤਾ ਨੂੰ ਮਿਲਦੇ ਹਾਂ, ਉਹ ਇੰਨੀ ਕੁ ਐਨਰਜੀ ਦੇ ਵਿੱਚ ਹੁੰਦੀ ਹੈ। ਕਦੇ ਉਸ ਨੂੰ ਕਿਸੇ ਕੰਮ ਲਈ ਫੋਨ ਕਰ ਲਓ, ਤੇ ਦਸਾਂ ਵਿੱਚੋਂ ਨੌਂ ਚਾਂਸ, ਨੌਂ ਪਰਸੈਂਟ ਚਾਂਸ ਇਹੀ ਹੈ ਕਿ ਉਹ ਕੰਮ ਤੁਹਾਡਾ ਅਨੀਤਾ ਕਰ ਦੇਗੀ। ਅਨੀਤਾ ਕੋਲੋਂ ਤੁਸੀਂ ਉਸ ਤੇ ਡਿਪੈਂਡ ਕਰ ਸਕਦੇ ਹੋ। ਤੇ ਕੋਈ ਵੀ, ਕਿਉਂਕਿ ਮੈਂ ਤਾਂ ਕਦੇ ਕਦੇ ਪਾਰਟ ਟਾਈਮ theatre ਕਰਦਾ ਨਾ, ਉਹ ਫੁੱਲ ਟਾਈਮ theatre ਕਰਦੀ ਹੈ, ਤੇ ਮੈਨੂੰ ਕਦੇ ਕਦੇ ਲੋੜ ਪੈਂਦੀ ਹੈ ਤਾਂ ਮੈਂ ਅਨੀਤਾ ਨੂੰ ਫੋਨ ਕਰਦਾ, ਫਿਰ ਇਹੀ ਕਹਿਣਾ ਪੈਂਦਾ, ਅਨੀਤਾ ਭਾਜੀ ਇੱਕ ਛੋਟਾ ਜਿਹਾ ਕੰਮ ਹੈ, ਤੇ ਅਨੀਤਾ ਭਾਜੀ ਸਾਡਾ ਸਾਰਾ ਕੰਮ ਕਰ ਦਿੰਦੇ ਨੇ। ਸੱਚੀ ਮੁੱਚੀ ਮੈਂ ਅਨੀਤਾ ਨੂੰ ਇੱਕ ਬਹੁਤ ਹੀ ਇੱਦਾਂ ਕਹੋ ਕਿ ਮਾਸੂਮ ਜਿਹੀ ਕੁੜੀ ਤੋਂ ਗਰੋ ਕਰਦਿਆਂ ਦੇਖਿਆ। ਮੈਂ ਜਦੋਂ ਪੰਜਾਬ ਯੂਨੀਵਰਸਿਟੀ ਪੜ੍ਹਦਾ ਸੀ ਤੇ ਅਨੀਤਾ ਦਾ ਭਰਾ ਪਵਨ, ਉਹ ਯੂਨੀਵਰਸਿਟੀ ਪੜ੍ਹਦਾ ਤਾਂ ਨਹੀਂ ਸੀ, ਪਰ ਮੇਰੇ ਨਾਲੋਂ ਜ਼ਿਆਦਾ ਮੇਰੇ ਕਮਰੇ 'ਚ ਯੂਨੀਵਰਸਿਟੀ 'ਚ ਉਹ ਰਹਿੰਦਾ ਸੀ। ਤੇ ਫਿਰ ਅਸੀਂ ਇਕੱਠੇ ਹੋਣਾ ਤੇ ਫਿਰ ਕਦੇ ਕਦੇ ਜਦੋਂ ਪੈਸੇ ਖਤਮ ਹੋ ਜਾਣੇ, ਫਿਰ ਰੋਟੀ ਖਾਣ ਅਸੀਂ ਕੁਮਾਰ ਪਵਨਦੀਪ ਦੇ ਘਰੇ ਚਲੇ ਜਾਣਾ ਤੇ ਅਨੀਤਾ ਨੇ ਸਾਨੂੰ ਐਂਟਰਟੇਨ ਕਰਨਾ। ਉਸ ਵੇਲੇ ਉਹ theatre ਨਹੀਂ ਸੀ ਕਰਦੀ। ਔਰ ਅੱਜ ਅਨੀਤਾ ਕਿਹੜੇ ਮੁਕਾਮ ਤੇ ਹੈ ਅਸੀਂ ਸਾਰੇ ਜਾਣਦੇ ਹਾਂ, ਔਰ ਕੋਈ ਸ਼ੱਕ ਨਹੀਂ ਇਹਦੇ ਵਿੱਚ ਸ਼ਬਦੀਸ਼ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। theatre ਨੂੰ ਜੋ ਆਈਡੀਓਲੋਜੀਕਲ ਡੈਪਥ ਹੈ ਉਹ ਹਮੇਸ਼ਾ ਸ਼ਬਦੀਸ਼ ਤੋਂ ਮਿਲਦੀ ਹੈ, ਔਰ ਮੈਨੇਜਿੰਗ ਲੈਵਲ ਦੇ ਉੱਪਰ ਅਨੀਤਾ ਜੋ ਹੈ ਬਹੁਤ ਹੀ ਕਮਾਲ ਦੀ ਕੁੜੀ ਹੈ ਮੈਂ ਕਹੂੰਗਾ। ਅੱਜ ਸੁਚੇਤਕ ਦੇ ਪੱਚੀ ਸਾਲ ਪੂਰੇ ਹੋ ਗਏ ਨੇ ਔਰ ਇਸ ਪੱਚੀ ਸਾਲਾਂ ਦੇ ਦੌਰਾਨ ਮੈਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਪ੍ਰੋਡਕਸ਼ਨਾਂ ਹੋਈਆਂ ਨੇ ਔਰ ਕੋਈ ਸਥਾਨਕ ਪੱਧਰ ਤੇ ਨਹੀਂ ਹੋਈਆਂ, ਸਾਰੇ ਦੇਸ਼ ਵਿੱਚ ਹੋਈਆਂ ਨੇ। ਔਰ ਅਨੀਤਾ ਦੇ ਜਿਹੜੇ ਇੰਡੀਵਿਜੂਅਲ ਸ਼ੋਅ ਨੇ, ਭਾਵੇਂ ਦੇ ਸੋਲੋ ਪਲੇਸ, ਉਹ ਤਾਂ ਸਾਰੀ ਦੁਨੀਆ ਦੇ ਵਿੱਚ ਹੋਏ ਨੇ। ਸੋ ਐਨਰਜੀ ਦਾ ਮੈਂ ਕਹਿੰਦਾ ਕਿ ਪਾਵਰ ਹਾਊਸ ਹੈ ਅੱਜ ਵੀ। ਇਸ ਅੱਜ ਵੀ ਮੈਂ ਕਹੂੰਗਾ ਕਿ ਮੈਨੂੰ ਪਤਾ ਨਹੀਂ ਉਹਦੀ ਉਮਰ ਕਿੰਨੀ ਹੋ ਗਈ, ਮੇਰੇ ਜਿੰਨੀ ਤਾਂ ਨਹੀਂ ਹੋ ਗਈ, ਲੇਕਿਨ ਸਟਿਲ ਤੁਸੀਂ ਅਨੀਤਾ ਨੂੰ ਕਦੇ ਥੱਕੇ ਨਹੀਂ ਦੇਖੋਗੇ। ਕਦੇ ਉਹਦੇ ਅਸੀਂ ਸਟੂਡੀਓ 'ਚ ਰਿਹਰਸਲਾਂ ਕਰਕੇ ਦੇਖੀਆਂ ਨੇ ਰਾਤ ਦੇ ਕਾਫੀ ਦੇਰ ਤੱਕ, ਨਾਲ ਸ਼ਬਦੀਸ਼ ਵੀ ਹੁੰਦੇ ਨੇ। ਇਹਨਾਂ ਦੀ ਦੋਨਾਂ ਦੀ ਇੱਕ ਗੱਲੋਂ ਤਾਰੀਫ ਕਰਨੀ ਪਏਗੀ ਕਿ ਸਾਰਾ ਦਿਨ ਕੰਮ ਵੀ ਕਰਦੇ ਹੋਣਗੇ, ਰਾਤ ਦੇ ਅੱਠ ਨੌ ਵਜੇ ਅੱਠ ਨੌ ਵਜੇ ਤੱਕ ਵੀ ਦੋਨੋਂ ਇਹ ਪੂਰੀ ਐਨਰਜੀ ਦੇ ਵਿੱਚ ਮਿਲਣਗੇ ਤੁਹਾਨੂੰ। ਕਦੇ ਤੁਹਾਨੂੰ ਇਦਾਂ ਫੀਲ ਨਹੀਂ ਹੋਇਆ ਕਿ ਆਊਟ ਆਫ ਐਨਰਜੀ ਨੇ, ਟਾਇਰਡ ਨੇ, ਨੋ। ਔਰ ਮੈਨੂੰ ਲੱਗਦਾ ਕਿ ਇਹ ਐਨਰਜੀ ਇੱਕ ਐਕਟਰ ਦੇ ਲਈ ਔਰ ਇੱਕ ਰੰਗਕਰਮੀ ਦੇ ਲਈ ਐਸੈਟ ਹੈ, ਸਭ ਤੋਂ ਵੱਡੀ ਉਹਦੀ ਜਾਇਦਾਦ ਹੈ। ਗੱਲਾਂ ਬਹੁਤ ਨੇ, ਮੈਂ ਬਹੁਤ ਜ਼ਿਆਦਾ ਇਮੋਸ਼ਨਲੀ ਇਸ ਫੈਮਿਲੀ ਨਾਲ ਜੁੜਿਆ ਹੋਇਆ। ਅਨੀਤਾ ਦੀ ਸਾਰੀ ਫੈਮਿਲੀ ਨੂੰ ਔਰ ਉਸਦੀ ਆਪਣੀ ਨਿੱਜੀ ਲਾਈਫ ਨੂੰ ਮੈਂ ਬਹੁਤ ਨੇੜੇ ਤੋਂ ਦੇਖਿਆ। ਮੈਂ ਵਧਾਈ ਦਿੰਦਾ ਕਿ ਸੁਚੇਤਕ ਰੰਗਮੰਚ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਪੱਚੀ ਸਾਲ ਦਾ ਅਰਸਾ ਕੋਈ ਥੋੜਾ ਨਹੀਂ ਹੁੰਦਾ, ਬਹੁਤ ਵੱਡਾ ਅਰਸਾ ਹੁੰਦਾ। ਸਾਰਿਆਂ ਨੂੰ ਵਧਾਈ ਜਿਹੜੇ ਸੁਚੇਤਕ ਰੰਗਮੰਚ ਨਾਲ ਜੁੜੇ ਨੇ ਔਰ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੇ ਤੁਸੀਂ ਅੱਜ ਇਸ ਸ਼ਾਨਦਾਰ ਮੌਕੇ ਦੇ ਉੱਤੇ ਇੱਥੇ ਮੌਜੂਦ ਹੋ।
ਸ਼ਬਦੀਸ਼ ਅਨੀਤਾ ਸ਼ਬਦੀਸ਼ ਦੀ ਜੋੜੀ ਆ, ਇਹਨਾਂ ਦੀ ਲਗਨ ਨੂੰ ਸਲਾਮ। ਮੈਂ ਸੋਚਦਾ ਵੀ ਆ ਸਾਨੂੰ ਦਰਸ਼ਕਾਂ ਨੂੰ, ਸਰੋਤਿਆਂ ਨੂੰ ਆਪਣੇ ਆਪ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਕਈ ਵਾਰ ਮੈਂ ਦੇਖਿਆ ਇਹਨਾਂ ਨੇ ਨਾਟਕ ਕਰਨ ਵੇਲੇ tagoretheatre 'ਚੋਂ ਰੱਖਿਆ ਹੁੰਦਾ ਇੱਕ
ਦੁਨੀਆ ਦੇ ਇੱਕ ਬਹੁਤ ਵੱਡੇ ਨਾਟਕਕਾਰ ਪੀਟਰ ਬਰੁੱਕ, ਜਿਹਨੇ ਦਾ ਐਮਪਟੀ ਸਪੇਸ ਵਰਗੀ ਬਹੁਤ ਮਹੱਤਵਪੂਰਨ ਕਿਤਾਬ ਲਿਖੀ, ਉਹਦੀ ਇੱਕ ਗੱਲ ਯਾਦ ਆਈ।
ਬਕਸਾ ਜਿਹਾ ਰੱਖਿਆ ਹੁੰਦਾ।
ਪੀਟਰ ਬਰੁੱਕ ਨੇ ਕਿਹਾ ਸੀ ਕਿ ਸਟੇਜ ਦੇ ਦੋ ਰੂਲ ਨੇ, ਮੰਚ ਦੇ ਦੋ ਰੂਲ ਨੇ। ਪਹਿਲਾ ਇਹ ਕਿ ਐਨੀਥਿੰਗ can happen ਤੇ ਦੂਜਾ ਸਮਥਿੰਗ ਮਸਟ ਹੈਪਨ, ਕਿ ਕੁਝ ਨਾ ਕੁਝ ਵਾਪਰਨਾ ਚਾਹੀਦਾ ਹੈ, ਕੁਝ ਵੀ ਵਾਪਰ ਸਕਦਾ ਤੇ ਕੁਝ ਨਾ ਕੁਝ ਵਾਪਰਨਾ ਚਾਹੀਦਾ ਹੈ। ਸੋ ਰੰਗਮੰਚ ਦੇ ਵਿੱਚ ਐਸੇ ਤਰ੍ਹਾਂ ਹੁੰਦਾ ਹੈ ਤੇ ਆਪਾਂ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਇਹਨਾਂ ਦੀ ਆਵਾਜ਼ ਤੋਂ ਲੈ ਕੇ ਨਟੀ ਵਿਨੋਦਨੀ ਤੱਕ ਪੱਚੀ ਸਾਲ ਦਾ ਸਫ਼ਰ ਜਿਹੜਾ ਦੇਖਿਆ ਹੈ, ਇਹ ਵੀ ਇਹੀ ਸਿੱਧ ਕਰਦਾ ਹੈ ਕਿ ਮੰਚ ਤੇ ਕੁਝ ਵੀ ਵਾਪਰ ਸਕਦਾ ਹੈ।
ਆਖਰੀ ਜਿਹੜਾ ਨਾਟਕ ਨਟੀ ਵਿਨੋਦਨੀ ਦਾ ਜਿਹੜਾ ਹਿੱਸਾ ਪੇਸ਼ ਕੀਤਾ, ਉਹਦੇ ਵਿੱਚ ਇੱਕ ਸੰਵਾਦ ਜਿਹੜਾ ਆਇਆ, ਉਹ ਨਟੀ ਵਿਨੋਦਨੀ ਉਹ ਕਹਿੰਦਾ ਹੈ, ਜਿਹੜਾ ਜਿਹੜਾ ਮਰਦ ਪਾਤਰ ਹੈ, ਕਿ ਕਰਨਲ ਆਲਬਰਟ ਜਿਹੜਾ ਹੈ, ਉਹਨੂੰ ਵੀ ਤੇਰੀ ਜਿਹੜੀ ਅਦਾਕਾਰੀ ਆ ਬਹੁਤ ਪਸੰਦ ਆਈ ਔਰ ਉਹਨੇ ਕਿਹਾ ਕਿ ਸਾਰੇ ਬਰਤਾਨੀਆ 'ਚ ਇਹੋ ਜਿਹੀ ਅਦਾਕਾਰੀ ਕਰਨ ਵਾਲੀ ਔਰਤ ਨਹੀਂ ਹੈ।